ਹਾਂਜੀ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਤੋਂ ਪੰਜ ਵਜੇ ਤੋਂ ਬਾਅਦ ਚੋਣ ਪ੍ਰਚਾਰ ਜਿਹੜਾ ਹੈ ਹੁਣ ਸਮਾਪਤ ਹੋ ਚੁੱਕਿਆ ਹੈ। ਹੁਣ ਸਾਰੇ ਆਪਣੇ ਆਪਣੇ ਘਰਾਂ ਨੂੰ ਆਰਾਮ ਨਾਲ, ਸ਼ਾਂਤ ਨਾਲ ਬੈਠ ਗਏ ਹੈ। ਤੁਸੀਂ ਇਕਿਆਸੀ ਨੰਬਰ ਵਾਰਡ ਤੋਂ ਚੋਣ ਲੜ ਰਹੇ ਹੋ। ਤੁਸੀਂ ਸਾਰਿਆਂ ਨੇ ਆਪਣੀਆਂ ਆਪਣੀਆਂ ਗੱਲਾਂ ਰੱਖਤੀਆਂ। ਹੁਣ ਤੁਸੀਂ ਵੋਟ ਜਿਹੜੀ ਹੈ ਆਪਣੇ ਵੱਲੋਂ ਪਬਲਿਕ ਨੂੰ, ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਉਹ ਵੋਟ ਕਰਨ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਰੇਖਾ ਵਰਮਾ, ਵਾਰਡ ਨੰਬਰ ਇਕਿਆਸੀ ਤੋਂ। ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਕੰਪੇਨ ਦਾ ਲਾਸਟ ਡੇ ਸੀ ਔਰ ਅੱਜ ਅਸੀਂ ਪਿਛਲੇ ਕੁਝ ਦਿਨਾਂ ਤੋਂ ਘਰ ਘਰ ਲੋਕਾਂ ਕੋਲ ਜਾ ਰਹੇ ਸੀ। ਉਹਨਾਂ ਨੂੰ ਪਿਆਰ, ਉਹਨਾਂ ਦਾ ਸਾਨੂੰ ਬੜਾ ਪਿਆਰ ਮਿਲਿਆ। ਉਹਨਾਂ ਅਸੀਂ ਉਹਨਾਂ ਦੇ ਕੋਲ ਗਏ, ਉਹਨਾਂ ਨੇ ਸਾਨੂੰ ਬਹੁਤ ਹੀ ਮਾਣ ਸਤਿਕਾਰ ਦਿੱਤਾ ਔਰ ਮੈਂ ਸਾਰਿਆਂ ਨੂੰ, ਸਾਰਿਆਂ ਕੋਲੋਂ ਜਿਨ੍ਹਾਂ ਨੂੰ ਮੈਂ ਨਹੀਂ ਮਿਲ ਸਕੀ, ਉਹਨਾਂ ਕੋਲ ਹੱਥ ਜੋੜ ਕੇ ਮਾਫੀ ਵੀ ਮੰਗਦੀ ਹਾਂ ਕਿ ਮੈਂ, ਕਿਉਂਕਿ ਦਿਨ ਤੁਹਾਨੂੰ ਪਤਾ ਬੜੇ ਘੱਟ ਸੀ। ਅਤੇ ਨਾਲ ਹੀ ਮੈਂ ਅਪੀਲ ਕਰਦੀ ਹਾਂ ਆਪਣੇ ਬਜ਼ੁਰਗਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਹੁਣ ਇੱਕੀ ਤਰੀਕ ਦਿਨ ਸ਼ਨੀਵਾਰ ਚਾਰ ਚਾਰ ਨੰਬਰ ਝਾੜੂ ਦਾ ਬਟਨ ਦਬਾ ਕੇ ਸਾਨੂੰ ਕਾਮਯਾਬ ਕਰੋ, ਤਾਂ ਜੋ ਤੁਹਾਡੇ ਸਹਿਯੋਗ ਔਰ ਸਾਥ ਦੇ ਨਾਲ ਅਸੀਂ ਜਿੱਤ ਹਾਸਲ ਕਰ ਸਕੀਏ। ਔਰ ਜਿੱਤ ਹਾਸਲ ਕਰਨ ਤੋਂ ਬਾਅਦ ਮੈਂ ਆਸ਼ਵਾਸਨ ਦਿੰਦੀ ਹਾਂ ਕਿ ਅਸੀਂ ਆਪਣੇ ਏਰੀਏ ਦੀ ਨੁਹਾਰ ਨੂੰ ਚੇਂਜ ਕਰਾਂਗੇ। ਤੁਸੀਂ ਸਾਨੂੰ ਇੱਕ ਮੌਕਾ ਦੇਵੋ ਔਰ ਦੇਖੋ ਕਿ ਅਸੀਂ ਆਪਣੇ ਇਲਾਕੇ ਦਾ ਕਿਸ ਤਰ੍ਹਾਂ ਵਿਕਾਸ ਕਰਦੇ ਹਾਂ। ਧੰਨਵਾਦ।
ਕੁਝ ਗੱਲਾਂ ਸੁਣਨ 'ਚ ਹੀ ਮਿਲਦੀਆਂ ਮੈਂ, ਸਾਰੇ ਆਪਣੇ ਆਪਣੇ ਵਿਰੋਧੀ ਕਹਿੰਦੇ ਕਿ ਇਹ ਬੰਦਾ ਨਵਾਂ ਹੈ ਜੀ, ਇਹ ਬੰਦੇ ਨੇ ਕੰਮ ਨਹੀਂ, ਸਭ ਆਪਣੇ ਆਪਣੇ ਕੰਮ ਦਿਖਾਉਂਦੇ ਆ ਜੀ ਸੋਸ਼ਲ ਮੀਡੀਆ 'ਚ, ਸਾਰੇ ਪਾਸੇ ਆਪਣੇ ਕੰਮ ਦਿਖਾਉਂਦੇ ਹੈ। ਤੇ ਤੁਸੀਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਮੇਰਾ ਨਾਮ ਮੁਕੇਸ਼ ਵਰਮਾ ਹੈ। ਮੈਂ ਵਾਰਡ ਨੰਬਰ ਇਕਿਆਸੀ ਤੋਂ, ਮੇਰੇ ਮਿਸਿਸ ਰੇਖਾ ਵਰਮਾ ਇਲੈਕਸ਼ਨ ਲੜ ਰਹੇ ਨੇ। ਮੁਕੇਸ਼ ਵਰਮਾ ਨਾਮ ਨੂੰ ਕੋਈ ਐਸਾ ਸ਼ਿਵਾਜੀ ਨਗਰ, ਹਰਚਰਨ, ਰਣਜੀਤ ਪਾਰਕ ਦਾ ਕੋਈ ਬੱਚਾ ਨਹੀਂ ਐਸਾ ਜਿਹੜਾ ਨਾ ਜਾਣਦਾ ਹੋਵੇ। ਮੈਨੂੰ ਆਪਣੀ ਪਹਿਚਾਣ ਦੱਸਣ ਦੀ ਲੋੜ ਨਹੀਂ ਹੈ ਕਿਸੇ ਨੂੰ। ਇਸ ਵਾਰਡ ਦਾ ਹਰ ਇੱਕ ਬੱਚਾ, ਬਜ਼ੁਰਗ, ਭੈਣ, ਸਾਡੀ ਮਾਵਾਂ ਸਾਰੀਆਂ ਮੁਕੇਸ਼ ਵਰਮਾ ਨਾਮ ਨੂੰ ਜਾਣਦੀਆਂ ਨੇ। ਹਾਂ, ਹੁਣ ਇਲੈਕਸ਼ਨ ਦਾ ਅੱਜ ਪੰਜ ਵਜੇ ਤੋਂ ਬਾਅਦ ਅੱਜ ਸਮਾਪਤੀ ਹੋ ਗਈ ਹੈ। ਹੁਣ ਅੱਜ ਤੋਂ ਬਾਅਦ ਅਸੀਂ ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ, ਮਿਹਨਤ ਅਸੀਂ ਸਾਰੀ ਮਿਹਨਤ ਕਰ ਲਈ ਹੈ, ਹੁਣ ਤੁਹਾਨੂੰ ਸਾਰਾ ਸਹਿਯੋਗ ਚਾਹੀਦਾ। ਤੁਹਾਡੇ ਸਹਿਯੋਗ ਨਾਲ ਜੇ ਅਸੀਂ ਕੁਛ ਬਣ ਸਕੇ ਤੇ ਮੇਰਾ ਇੱਕੋ ਹੀ ਸਾਰਾ ਜਿਹੜਾ ਜ਼ਰੂਰੀ ਕੰਮ ਹੈ, ਕਿਉਂਕਿ ਸਫਾਈਆਂ, ਸੀਵਰੇਜ, ਇਹ ਤਾਂ ਇੱਕ ਛੋਟੇ ਛੋਟੇ ਕੰਮ ਨੇ, ਇਹ ਤਾਂ ਹਰ ਬੰਦਾ ਕਰਾ ਸਕਦਾ ਵਾ। ਮੇਰਾ ਇੱਕ ਵੱਡਾ ਕੰਮ ਹੈ ਜਿਹੜਾ ਇੱਕ ਸਾਡੇ ਇਲਾਕੇ ਵਿੱਚ ਕਸ਼ਮੀਰ ਨਗਰ, ਰਣਜੀਤ ਪਾਰਕ, ਇੱਥੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਪਈਆਂ, ਬਹੁਤ ਜ਼ਿਆਦਾ। ਮੇਰੇ ਕੋਲ ਬਹੁਤ ਬੰਦੇ ਐਸੇ ਆਏ ਨੇ ਜਿਨ੍ਹਾਂ ਦੀ ਲੇਡੀਜ਼ ਦੀ ਵਿਚਾਰਿਆਂ ਦੀ ਚੈਨੀਆਂ ਖੋਹ ਲਈਆਂ, ਕਿਸੇ ਕੋਲ ਮੋਬਾਈਲ ਖੋਹ ਲਏ, ਕਿਸੇ ਕੋਲ ਸਕੂਟਰ ਦਾ ਸਕੂਟਰ ਦਾ ਸਨੈਚਿੰਗ ਕਰਦੇ ਨੇ ਉਹ। ਅਤੇ ਮੇਰਾ ਸਿਰਫ ਸਾਰਾ ਵੱਡਾ ਜਿਹੜਾ ਟਾਰਗੇਟ ਸਾਰਾ ਪਹਿਲਾਂ ਇਹ ਹੈ ਕਿ ਮੈਂ ਆਪਣੇ ਪੂਰੇ ਵਾਰਡ ਦੇ ਵਿੱਚ ਸੀ ਸੀ ਟੀ ਵੀ ਕੈਮਰੇ, ਇਹ ਮੇਰੇ ਸਾਰਾ ਪਹਿਲਾਂ ਮੇਰਾ ਸਾਰਿਆਂ ਨਾਲੋਂ ਪਹਿਲ ਆਧਾਰ 'ਤੇ ਸਾਰਾ ਵੱਡਾ ਕੰਮ ਇਹ ਹੋਊਗਾ ਕਿ ਮੈਂ ਆਪਣੇ ਵਾਰਡ ਸੀ ਸੀ ਟੀ ਵੀ ਕੈਮਰੇ ਲਗਵਾ ਸਕਾਂ ਔਰ ਪੂਰੀ ਕੋਸ਼ਿਸ਼ ਹੈ ਲਗਵਾ ਕੇ ਦੇਵਾਂਗਾ।
ਅੱਛਾ ਮੁਕੇਸ਼ ਜੀ, ਤੁਸੀਂ ਆਪਣੇ ਕਿਹੜੇ ਕਿਹੜੇ ਕੰਮ ਤੁਸੀਂ ਦੱਸੋਗੇ ਕਿ ਆਮ ਆਦਮੀ, ਲੋਕੀ ਕਹਿ ਰਹੇ ਕਿ ਆਮ ਆਦਮੀ ਨੇ ਕੀ ਕੀਤਾ, ਕੀ ਕੰਮ ਕੀਤਾ, ਅਸੀਂ ਝਾੜੂ ਨੂੰ ਵੋਟ ਕਿਉਂ ਪਾਈਏ?
ਝਾੜੂ।
ਤੁਸੀਂ ਅਹ, ਦੇਖੋ ਜੀ, ਸਾਰੀ ਜਨਤਾ ਨੇ ਬਾਨਵੇਂ ਐਮ ਐਲ ਏ ਜਿੱਤ ਕੇ ਲੈ ਕੇ ਆਏ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਜਿਹੜੇ ਜਿਹੜੀ ਲੋਕਾਂ ਦਾ ਜਿਹੜਾ ਕਹਿਣਾ, ਵਿਰੋਧੀ ਪਾਰਟੀਆਂ ਦਾ ਕਹਿਣਾ ਕਿ ਆਮ ਆਦਮੀ ਨੇ ਕੀ ਕੀਤਾ, ਤੁਸੀਂ ਵਾਰਡ ਦੇ ਵਿੱਚ ਕਿਹੜੇ ਕੰਮ ਹੋਏ ਕਿ ਜਿਹੜੇ ਤੁਸੀਂ ਕਿ ਸੋਲਿਡ ਕੰਮ ਕੋਈ ਦੱਸ ਸਕਦੇ ਹੋ ਕਿ ਜਿਹੜਾ ਆਪਣੇ ਇਕਿਆਸੀ ਨੰਬਰ ਵਾਰਡ ਦੇ ਵਿੱਚ ਹੋਏ ਹੋਇਆ ਹੋਵੇ?
ਸਾਰਿਆਂ ਨਾਲੋਂ ਵੱਡਾ ਇੱਕ ਸਾਡਾ ਸ਼ਿਵਾਜੀ ਨਗਰ ਜਿਹੜਾ ਨਾਲਾ ਸੀ, ਮੇਰੀ ਵੀ ਪੰਜਾਹ ਸਾਲ ਦੀ ਉਮਰ ਹੋ ਗਈ, ਇੱਥੇ ਹੀ ਜੰਮੇ ਪਲੇ ਹਾਂ, ਨਾਲੇ ਦੇ ਉੱਪਰ ਸਾਡਾ ਮਕਾਨ ਸੀ। ਪੰਜਾਹ ਸਾਲ ਦੀ ਮੇਰੀ ਉਮਰ ਇੱਥੇ ਹੀ ਕੱਢੀ ਸਾਰੀ ਜ਼ਿੰਦਗੀ ਅਸੀਂ। ਅੱਜ ਤੱਕ ਇੱਕ ਸੁਪਨਾ ਸੀ ਕਿ ਨਾਲਾ ਕਦੋਂ ਛੱਪੂਗਾ, ਕਦੋਂ ਛੱਟੂਗਾ। ਨਾਲਾ ਸਟਾਰਟ ਹੋ ਗਿਆ, ਫਿਰ ਰੁਕ ਗਿਆ ਦੋ ਤਿੰਨ ਸਾਲ, ਲੋਕਾਂ ਦਾ ਕਾਰੋਬਾਰ ਟੋਟਲ ਨਾਲੇ ਖਤਮ ਹੋ ਗਿਆ। ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਨਾਲਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਦੋ ਤਿੰਨ ਸਾਲ ਇਹ ਬੈੱਡ ਰਿਹਾ, ਬੰਦ ਰਿਹਾ, ਲੋਕਾਂ ਦੇ ਸਾਰੇ ਕਾਰੋਬਾਰ ਹੀ ਖਤਮ ਹੋ ਗਏ ਵਿਚਾਰਿਆਂ ਦੇ, ਦੁਕਾਨਾਂ ਵਾਲੇ ਇੰਨੇ ਪਰੇਸ਼ਾਨ ਸੀ। ਸਾਡੇ ਵੱਡੇ ਵੀਰ ਸ਼ੋਕ ਪ੍ਰਕਾਸ਼ ਪੱਪੀ ਜੀ ਨੇ ਮੇਰੇ ਹਿਸਾਬ ਨਾਲ ਹਰ ਹਫ਼ਤੇ 'ਚ ਇੱਕ ਵਾਰੀ, ਉਹ ਪਹਿਲਾਂ ਮੈਂ ਐਮ ਐਲ ਏ ਦੇਖਿਆ ਹੋਣਾ ਜਿਹੜਾ ਹਫ਼ਤੇ 'ਚ ਇੱਕ ਵਾਰੀ, ਦਸ ਦਸ ਦਿਨ 'ਚ ਇੱਕ ਵਾਰੀ, ਹਫ਼ਤੇ ਇੱਕ ਵਾਰੀ ਗੇੜਾ ਉੱਥੇ ਮਾਰਦਾ ਹੀ ਮਾਰਦਾ ਸੀ। ਇੰਨੇ ਪਿੱਛੇ ਠੇਕੇਦਾਰਾਂ ਦੇ ਪਿੱਛੇ ਪੈ ਪੈ ਕੇ ਉਹਨੇ ਆਹ ਨਾਲਾ ਕੰਪਲੀਟ ਕਰਾਇਆ ਉਹਨਾਂ ਨੇ ਅੱਜ ਸਾਡੇ ਵੀਰ ਨੇ।
ਹਾਂ ਹਾਂਜੀ,
ਇਹ ਉਹਨਾਂ ਦੀ ਹਿੰਮਤ ਹੈ, ਨਾਲਾ ਕੰਪਲੀਟ ਹੋ ਗਿਆ। ਜਿਵੇਂ ਕੋਈ ਜੇ ਕਿਤੇ ਹੋਰ ਕਿਤੇ ਹੁੰਦਾ ਇਹ ਇਹ ਦਸ ਸਾਲ ਹੋਰ ਨਾ ਕੰਪਲੀਟ ਹੁੰਦਾ। ਦੂਸਰੀ ਗੱਲ, ਇੰਨੀ ਲਾਈਫ ਦੇ ਵਿੱਚ ਕਿਸੇ ਸਰਕਾਰ ਨੇ ਮੈਂ ਨਹੀਂ ਦੇਖਿਆ ਕਿ ਕਿਸੇ ਨੇ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੋਵੇ ਲੋਕਾਂ ਵਾਸਤੇ।
ਮੁੰਡਾ
ਮੀਡੀਅਮ, ਹਰ ਮੀਡੀਅਮ ਵਰਗ ਦਾ ਬੰਦਾ ਜਿਹਦਾ ਤਿੰਨ ਚਾਰ ਹਜ਼ਾਰ ਰੁਪਇਆ ਜਦੋਂ ਬਿੱਲ ਬਚਦਾ ਨਾ ਜੀ, ਉਹਦੇ ਜਿਹੜਾ ਦਸ ਬਾਰਾਂ ਪੰਦਰਾਂ ਹਜ਼ਾਰ ਮਹੀਨਾ ਕਮਾਉਂਦਾ, ਜਦੋਂ ਤਿੰਨ ਹਜ਼ਾਰ ਬਚ ਜਾਂਦਾ ਨਾ ਜੀ ਉਹਦਾ, ਉਹਦੇ ਘਰ ਦਾ ਸਾਰਾ ਸਿਸਟਮ ਵੀ ਠੀਕ ਹੋ ਜਾਂਦਾ। ਦੂਜੀ ਗੱਲ, ਮੁਹੱਲਾ ਕਲੀਨਿਕ ਦੇਖੋ ਬਣਿਆ ਸਾਡੇ ਬੀ ਜ਼ੋਨ 'ਚ ਸਪੈਸ਼ਲ, ਅਸੀਂ ਐਮ ਐਲ ਏ ਸਾਹਿਬ ਦੀ ਮਿਹਨਤ ਨਾਲ ਅਸੀਂ ਮੁਹੱਲਾ ਕਲੀਨਿਕ ਬਣਾਇਆ ਬੀ ਜ਼ੋਨ ਦੇ ਵਿੱਚ, ਜਿੱਥੇ ਪੈਂਤੀ ਤਰ੍ਹਾਂ ਦੇ ਟੈਸਟ ਫ੍ਰੀ ਨੇ, ਹਰ ਦਵਾਈ ਫ੍ਰੀ ਹੈ ਸਾਰੀ ਉੱਥੇ, ਠੀਕ ਹੈ। ਜਦੋਂ ਇੱਕ ਡਾਕਟਰ ਕੋਲ ਜਾਂਦੇ ਨਾ ਜੀ, ਦੋ ਤਿੰਨ ਸੌ ਲੱਗ ਜਾਂਦਾ, ਅਤੇ ਜਿਹੜਾ ਪੰਜ ਸੌ ਦਿਹਾੜੀ ਕਮਾਉਣ ਵਾਲਾ ਬੰਦਾ ਜੋ ਤਿੰਨ ਸੌ ਡਾਕਟਰ ਨੂੰ ਦੇ ਦਿੰਦਾ ਨਾ ਜੀ, ਅਤੇ ਉਹਦਾ ਹਾਲਤ ਉਹਨੂੰ ਪਤਾ ਕੀ ਹੁੰਦਾ, ਉਹਦਾ ਹਾਲ ਉਹਨੂੰ ਪਤਾ ਹੁੰਦਾ ਕੀ ਹੁੰਦਾ ਮੇਰਾ। ਇਸ ਵਾਸਤੇ ਲੋਕਾਂ ਵਾਸਤੇ ਇੱਕ ਸਕੂਲ ਆਫ ਐਮੀਨੈਂਸ, ਕਦੀ ਸੁਣਿਆ ਕਦੀ ਸਰਕਾਰੀ ਸਕੂਲ ਵਿੱਚ ਸਵਿਮਿੰਗ ਪੂਲ ਬਣਿਆ ਹੋਵੇ? ਕਦੀ ਕਿਸੇ ਨੇ ਸੁਣਿਆ ਅਜੇ ਤੱਕ? ਜਾਂ ਇੱਦਾਂ ਦੀ ਹਰ ਤਰ੍ਹਾਂ ਦੀ ਫੈਸਿਲਿਟੀ, ਹਰ ਤਰ੍ਹਾਂ ਬੈਡਮਿੰਟਨ, ਹਰ ਤਰ੍ਹਾਂ ਕੋਰਟ, ਹਰ ਹਰ ਤਰ੍ਹਾਂ ਦਾ ਫੈਸਿਲਿਟੀ ਉੱਥੇ ਹੈਗੀ ਹੈ। ਇਸੇ ਤਰ੍ਹਾਂ ਹੀ ਸਾਰਾ ਸਿਰਫ ਲੋਕਾਂ ਵਾਸਤੇ ਇਹੀ ਹੈ, ਸਾਡੀ ਸਰਕਾਰ ਹੈ ਕਿ ਸਿਰਫ ਮੀਡੀਅਮ ਵਰਗ ਗਰੀਬ ਵਰਗ ਵਾਸਤੇ ਇੰਨਾ ਕੁ ਸੋਚ ਰਹੇ ਹੈ ਕਿ ਇਹਨਾਂ ਵਾਸਤੇ ਕੋਈ ਸਿਸਟਮ ਵਧੀਆ ਹੋ ਜਾਏ। ਇਹ ਲੋਕ ਉਹਨਾਂ ਨੂੰ ਵੋਟ ਕਿਉਂ ਨਹੀਂ ਪਾਉਣਗੇ? ਉਹ ਪਾਉਣਗੇ ਜਿਨ੍ਹਾਂ ਦਾ ਤਿੰਨ ਚਾਰ ਹਜ਼ਾਰ ਰੁਪਏ ਮਹੀਨਾ ਬਿੱਲ ਬਚੂਗਾ, ਉਹ ਲੋਕ ਕਿਉਂ ਨਹੀਂ ਪਾਉਣਗੇ? ਕੰਮ ਬੋਲੂਗਾ, ਲੋਕ ਕੰਮ ਨੂੰ ਵੋਟ ਪਾਉਣਗੇ, ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣਗੇ। ਕੰਮ ਕੰਮ ਜੋ ਪਾਰਟੀ ਸਰਕਾਰ ਨੇ ਸਾਡੇ ਪਚਾਨਵੇਂ ਐਮ ਐਲ ਏ ਬਣਾਏ, ਬਾਨਵੇਂ ਐਮ ਐਲ ਏ ਬਣਾਏ ਸਾਡੇ, ਉਹਨਾਂ ਨੇ ਉਹ ਕੰਮ ਕਰਕੇ ਦਿਖਾਇਆ ਸਰਕਾਰ ਨੇ ਲੋਕਾਂ ਨੂੰ। ਉਹਨਾਂ ਦਾ ਉਹਨਾਂ ਨੇ ਉਹਨਾਂ ਦਾ ਜੇ ਉਹਨਾਂ ਨੇ ਬਣਾਇਆ ਤੇ ਉਹਨਾਂ ਨੂੰ ਉਹਦਾ ਉਤਾਰ ਦਿੱਤਾ, ਉਹਨਾਂ ਦਾ ਉਹਨਾਂ ਦਾ ਉਹਨੂੰ ਰਿਟਰਨ ਰਿਟਰਨ ਦੇ ਦਿੱਤੀ ਉਹਨਾਂ ਦੀ ਵਾਪਸੀ ਕਿ ਹਾਂ, ਅਸੀਂ ਤੁਹਾਨੂੰ ਕੋਈ ਦਿੱਤਾ ਵਾਪਸ।
ਹਜੇ ਹਮ,
ਲੋਕਾਂ ਸੋਚਿਆ, ਲੋਕ ਮੈਨੂੰ ਸਾਨੂੰ ਵੋਟਾਂ ਨਹੀਂ ਪਾਣੇ, ਕੰਮ ਦਾ ਸਾਨੂੰ ਵੋਟਾਂ ਮੰਗਦੇ ਆ, ਵੋਟਾਂ ਦੇਣ ਲੋਕ ਸਾਨੂੰ।
ਅੱਛਾ ਮੁਕੇਸ਼ ਜੀ, ਅਸੀਂ ਕ- ਕਈ ਦਿਨਾਂ ਤੋਂ ਦੇਖ ਰਹੇ ਕਿ ਤੁਹਾਡੇ ਵਾਈਫ ਰੇਖਾ ਵਰਮਾ ਜੀ ਜਿਹੜੇ ਕਿ ਵਾਰਡ ਤੋਂ ਚੋਣ ਲੜ ਰਹੇ ਹੈ, ਤੁਸੀਂ ਬੜੀ ਮਿਹਨਤ ਨਾਲ, ਤੁਹਾਡੇ ਬੇਟੇ, ਦੋਨੋਂ ਬੇਟੇ, ਸ਼ਾਇਦ ਦੋ ਹੀ ਬੇਟੇ ਤੁਹਾਡੇ ਜੀ?
ਦੋ ਬੇਟੇ ਆ।
ਹਾਂਜੀ।
ਹਾਂਜੀ, ਦੋਨੋਂ ਬੇਟੇ ਬੜੀ ਮਿਹਨਤ ਨਾਲ ਲੱਗੇ ਹੋਏ ਹੈ। ਬਾਕੀ ਤੁਹਾਨੂੰ ਕਾਫੀ ਸਾਥ ਮਿਲ ਰਿਹਾ, ਪਿਆਰ ਵੀ ਮਿਲ ਰਿਹਾ ਲੋਕਾਂ ਦਾ। ਤੇ ਦੇਖੋ ਜੀ, ਵਿਰੋਧੀ ਦਲ ਤਾਂ ਹਰ ਕੋਈ ਗੱਲਾਂ ਕਰਦਾ ਹੀ ਕਰਦਾ। ਐਂਡ 'ਚ ਤੁਸੀਂ ਆਪਣੇ ਵੱਲੋਂ ਕੀ ਅਪੀਲ ਕਰੋਗੇ?
ਅਸੀਂ ਤਾਂ ਇਹੀ ਅਪੀਲ ਕਰਾਂਗੇ ਜੀ, ਸਾਡਾ ਕੰਮ ਸੀ ਮਿਹਨਤ ਕਰਨਾ। ਸਾਡੇ ਐਮ ਐਲ ਏ ਸਾਨੂੰ ਟਿਕਟ, ਸਾਨੂੰ ਕੁਛ ਸਮਝਿਆ, ਸਾਨੂੰ ਟਿਕਟ ਦਿੱਤੀ ਹੈ। ਸਾਡਾ ਕੰਮ ਸੀ ਕੋਈ ਮਿਹਨਤ ਕਰਨਾ ਸੀ, ਉਹ ਮਿਹਨਤ ਕੀਤੀ ਹੈ। ਤੇ ਸਾਡੇ ਸਾਰੇ ਭੈਣ ਭਰਾਵਾਂ, ਮਾਤਾਵਾਂ, ਭਰਾਵਾਂ ਦਾ, ਭੈਣਾਂ ਦਾ ਸਾਥ ਰਿਹਾ ਤੇ ਸਾਨੂੰ ਇੱਕ ਵਾਰੀ ਵੋਟ ਪਾ ਕੇ ਜਿਤਾਓ ਤੇ ਤਾਂ ਕਿ ਤੁਹਾਡੀ ਅਸੀਂ ਸੇਵਾ ਕਰ ਸਕੀਏ।
ਨਮਸਕਾਰ ਜੀ, ਮੇਰਾ ਨਾਮ ਸਾਹਿਲ ਵਰਮਾ ਜੀ। ਮੇਰੇ ਮਦਰ ਰੇਖਾ ਵਰਮਾ, ਜੋ ਕਿ ਵਾਰਡ ਨੰਬਰ ਇਕਿਆਸੀ ਤੋਂ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਤੋਂ, ਅਤੇ ਮੇਰੇ ਫਾਦਰ ਮੁਕੇਸ਼ ਵਰਮਾ ਜੀ, ਜਿਨ੍ਹਾਂ ਨੂੰ ਮੇਰੇ ਹਿਸਾਬ ਨਾਲ ਕੋਈ ਐਸਾ ਨਹੀਂ ਹੋਏਗਾ ਵਾਰਡ ਵਿੱਚ ਜੋ ਨਾ ਜਾਣਦਾ ਹੋਵੇ, ਕਿਉਂਕਿ ਉਹ ਸ਼ੁਰੂ ਤੋਂ ਇੱਥੇ ਦੇ ਹੀ ਜੰਮਪਲ ਨੇ। ਹਰ ਇਨਸਾਨ ਉਹਨਾਂ ਨੂੰ ਜਾਣਦਾ ਹੈ। ਮੈਨੂੰ ਸ਼ਾਇਦ ਕੋਈ ਨਾ ਜਾਣਦਾ ਹੋਵੇ। ਮੈਂ ਬਸ ਇਹੀ ਅਪੀਲ ਕਰਦਾ ਵਾਂ ਜੀ ਕਿ ਸਾਨੂੰ ਇੱਕ ਵਾਰ ਮੌਕਾ ਦਿੱਤਾ ਜਾਵੇ। ਦਿਨ ਘੱਟ ਸੀਗੇ, ਜ਼ਿਆਦਾ ਲੋਕਾਂ ਨੂੰ ਅਸੀਂ ਮਿਲ ਨਹੀਂ ਪਾਏ, ਇਸ ਕਰਕੇ ਸਾਡਾ ਧਿਆਨ ਰੱਖ।
ਬਾਕੀ ਅਸੀਂ ਦੇਖ ਰਹੇ ਕਿ ਰਾਤ ਦਿਨ ਤੁਸੀਂ ਲੱਗੇ ਹੋਏ ਹੋ ਬੇਟਾ ਜੀ, ਸਾਹਿਲ ਜੀ, ਵੀ ਤੁਸੀਂ ਰਾਤ ਦਿਨ ਮਿਹਨਤ ਕਰ ਰਹੇ ਹੋ।
ਹਾਂਜੀ। ਹਾਂਜੀ। ਜੀ। ਹਾਂਜੀ।
ਉਹ ਤੁਹਾਡਾ ਬ੍ਰਦਰ ਹਾਂਜੀ, ਵੀ ਤੁਸੀਂ ਮੰਮਾ ਤੁਹਾਡੀ, ਤੁਹਾਡੇ ਪਾਪਾ ਮੁਕੇਸ਼ ਵਰਮਾ ਜੀ, ਰੇਖਾ ਵਰਮਾ ਜੀ ਮਿਹਨਤ ਕਰ ਰਹੇ ਹੈ।
ਗੋਮਜ਼ੀ ਵਰਮਾ, ਹਾਂਜੀ ਜੀ। ਜੀ। ਬਿਲਕੁਲ ਜੀ।
ਤੇ ਤੁਸੀਂ ਆਪਣੇ ਬਾਰੇ ਜਾਂ ਆਪਣੇ ਮੰਮੀ ਪਾਪਾ ਬਾਰੇ ਕੀ ਪਬਲਿਕ ਨੂੰ ਦੱਸੋਗੇ? ਇਕਿਆਸੀ ਨੰਬਰ ਵਾਰਡ ਨੂੰ ਕੀ ਦੱਸੋਗੇ ਤੁਸੀਂ?
ਦੇਖੋ ਜੀ, ਮੇਰੇ ਮਦਰ ਫਾਦਰ ਨੇ ਇੱਕੋ ਹੀ ਚੀਜ਼ ਸਮਝਾਈ ਹੈ ਜੀ ਸ਼ੁਰੂ ਤੋਂ, ਕਦੀ ਕਿਸੇ ਗਰੀਬ ਦਾ ਹੱਕ ਨਹੀਂ ਮਾਰਨਾ, ਹਮੇਸ਼ਾ ਡਾਊਨ ਟੂ ਅਰਥ ਰਹਿਣਾ, ਉਸ ਪਰਮਾਤਮਾ ਤੋਂ ਡਰ ਕੇ ਰਹਿਣਾ। ਅਸੀਂ ਆਪਣਾ ਕੰਮ ਕਰ ਰਹੇ ਹਾਂ, ਘਰ ਘਰ ਜਾ ਰਹੇ ਹਾਂ, ਵੋਟ ਲਈ ਅਪੀਲ ਕਰ ਰਹੇ ਹਾਂ। ਛਵੀ ਬਾਰੇ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਜੀ। ਸਾਡੇ ਕਾਰੋਬਾਰ ਬਾਰੇ ਅੱਜ ਤੱਕ ਕਦੀ ਕਿਸੇ ਨਾਲ ਕੋਈ ਰੌਲਾ ਨਹੀਂ, ਕੁਛ ਨਹੀਂ। ਬਾਕੀ ਕਈ ਕੈਂਡੀਡੇਟਾਂ ਦੀ ਬਹੁਤ ਅਲੱਗ ਅਲੱਗ ਸਟੋਰੀਆਂ ਨੇ, ਆਪਾਂ ਉਹਨਾਂ ਬਾਰੇ ਜ਼ਿਕਰ ਨਹੀਂ ਕਰਦੇ ਜੀ। ਸਾਡਾ ਆਪਾਂ ਆਪਣਾ ਕੰਮ ਕਰ ਰਹੇ ਹਾਂ, ਫਲ ਫਲ ਤੁਸੀਂ ਸਾਰੇ ਲੋਕਾਂ ਨੇ ਦੇਣਾ, ਬਾਕੀ ਪਰਮਾਤਮਾ ਦੇ ਬੈਠਾ ਜੀ। ਦੇਖੋ, ਸਾਡੀ ਪੂਰੀ ਤਿਆਰੀ ਹੈ। ਇੱਕ ਦਿਨ ਬਾਅਦ ਇਲੈਕਸ਼ਨ ਹੈ ਜੀ। ਹੁਣ ਤੁਸੀਂ ਲੋਕਾਂ ਨੇ ਸੋਚਣਾ ਆਪਾਂ ਵੋਟ ਕਿਸ ਬੰਦੇ ਨੂੰ ਪਾਉਣੀ ਹੈ, ਕਿਸ ਇਨਸਾਨ ਨੂੰ ਪਾਉਣੀ ਹੈ, ਕੌਣ ਸਾਡੇ ਕੰਮ ਕਰਵਾ ਸਕਦਾ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਆਮ ਆਦਮੀ ਪਾਰਟੀ ਦਾ ਐਮ ਐਲ ਏ ਹੈ। ਇਹ ਤੁਸੀਂ ਦੇਖਣਾ ਜੀ, ਕੰਮ ਕਿੱਥੋਂ ਹੁੰਦੇ ਆ ਜੀ ਵੱਧ ਤੋਂ ਵੱਧ।
ਅਸ਼ੋਕ ਪ੍ਰੈਸ਼ਰ ਰੋਕੀ ਐਮ ਐਲ ਏ ਸਾਹਿਬ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਸਾਨੂੰ ਮੌਕਾ ਦਿੱਤਾ ਵਾ ਇਲੈਕਸ਼ਨ ਲੜਨ ਦਾ, ਉਹਨਾਂ ਦੇ ਕਿੰਨੇ ਹੀ ਕੰਮ ਗਿਣਾਈਏ ਜੀ, ਕੰਮ ਉਹਦੇ ਗਿਣਾਏ ਜਾਂਦੇ ਆ ਜੀ ਜਿੰਨੇ ਕੁਛ ਕੰਮ ਕੀਤੇ ਹੋਣ। ਇਹਨਾਂ ਨੇ ਇੰਨੇ ਹੀ ਕੰਮ ਕਰਾਏ ਆ, ਸਾਡੇ ਲੋਕਾਂ 'ਚ ਹੀ ਰਹਿੰਦੇ ਆ ਜੀ ਹਰ ਵਕਤ। ਤਾਂ ਲੋਕਾਂ ਦੀ ਸੋਚ, ਲੋਕਾਂ ਨੇ ਸੋਚਣਾ ਜੀ ਇਸ ਇਸ ਵਾਰ ਵੋਟ ਕਿਹਨੂੰ ਪਾਈ ਜਾਵੇ। ਬਾਕੀ ਲੋਕ ਅੱਜ ਕੱਲ੍ਹ ਦੇ ਲੋਕ ਬਹੁਤ ਸਮਝਦਾਰ ਹੈ, ਐਜੂਕੇਟਿਡ ਪੀਪਲ ਹੈ ਇਹ। ਬਾਕੀ ਦੇਖੋ ਜੀ, ਆਪਾਂ ਆਪਣਾ ਕੰਮ ਕਰ ਰਹੇ ਹਾਂ ਜੀ।
ਬਾਕੀ ਬਾਕੀ ਤੁਸੀਂ ਐਂਡ 'ਚ ਆਪਣੇ ਇਕਿਆਸੀ ਨੰਬਰ ਵਾਰਡ ਨੂੰ ਤੁਸੀਂ ਕੀ ਕਹੋਗੇ, ਲਾਸਟ ਅਪੀਲ ਕੀ ਕਰੋਗੇ?
ਜੀ। ਮੇਰੀ ਆਹੀ ਅਪੀਲ ਹੈ ਜੀ, ਇੱਕ ਮੌਕਾ ਸਾਨੂੰ ਦੇ ਕੇ ਦੇਖੋ ਜੀ। ਚਾਰ ਨੰਬਰ ਬਟਨ ਹੈ ਜੀ ਝਾੜੂ ਦਾ, ਆਮ ਆਦਮੀ ਪਾਰਟੀ ਦਾ, ਰੇਖਾ ਵਰਮਾ। ਤੁਸੀਂ ਇੱਕ ਵਾਰ ਜਿਤਾਓ ਜੀ, ਸਾਨੂੰ ਮੌਕਾ ਦਿਓ। ਅਗਲੇ ਦਿਨ ਤੋਂ ਤੁਹਾਨੂੰ ਪਤਾ ਲੱਗੇਗਾ ਸਾਡੇ ਕੰਮ ਦਾ। ਇੱਕੀ ਤਰੀਕ ਨੂੰ ਇਲੈਕਸ਼ਨ ਹੈ, ਛੇ ਛੇ ਵਜੇ ਰਿਜ਼ਲਟ ਹੈ ਜੀ ਉਹਦਾ। ਬਾਈ ਤਰੀਕ ਤੋਂ ਸਾਨੂੰ ਤੁਹਾਨੂੰ ਸਾਡੇ ਕੰਮ, ਅਸੀਂ ਤੁਹਾਨੂੰ ਲੋਕਾਂ ਦੇ ਵਿੱਚ ਦਿਖਾਂਗੇ ਜੀ ਕਿ ਲੋਕਾਂ ਦੀ ਸਮੱਸਿਆ ਬੈਠਾ ਹਰ ਚੀਜ਼ ਕਰਾ ਕੇ ਦੇਵਾਂਗੇ ਜੀ। ਨਮਸਕਾਰ ਜੀ, ਧੰਨਵਾਦ।